ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਜਿਹੜਾ ਪਬਲਿਕ ਨੋਟਿਸ ਜਾਰੀ ਹੋਇਆ ਜੀ ਅੱਜ ਸੈਂਤੀ ਸੌ ਚਾਰ ਮਾਸਟਰ ਕੇਡਰ ਪੋਸਟਾਂ ਦਾ ਲਿਖ ਲਿਖਤੀ ਟੈਸਟ ਹੋ ਸੰਬੰਧੀ ਹੈ, ਉਹਦੇ ਬਾਰੇ ਗੱਲ ਕਰਦੇ ਹਾਂ। ਕਹਿੰਦੇ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਮਿਤੀ ਅਠਾਈ ਦੋ ਦੋ ਹਜ਼ਾਰ ਵੀਹ ਨੂੰ ਸੈਂਤੀ ਸੌ ਚਾਰ ਮਾਸਟਰ ਕੇਡਰ ਅਸਾਮੀਆਂ ਲਈ ਇੱਕ ਵਿਗਿਆਪਨ ਦਿੱਤਾ ਗਿਆ ਸੀ ਅਤੇ ਇਸ ਸੰਬੰਧੀ ਵਿਗਿਆਪਨ ਵੱਲੋਂ ਮਿਤੀ ਪੱਚੀ ਗਿਆਰਾਂ ਦੋ ਹਜ਼ਾਰ ਵੀਹ ਨੂੰ ਡੇਟ ਸ਼ੀਟ ਜਾਰੀ ਕੀਤੀ ਗਈ ਸੀ, ਪਰ ਹੁਣ ਕੁਝ ਤਕਨੀਕੀ ਅਤੇ ਨਾ ਟਾਲੇ ਜਾ ਸਕਣ ਵਾਲੇ ਕਾਰਨਾਂ ਕਰਕੇ ਪਹਿਲਾਂ ਜਾਰੀ ਕੀਤੀ ਡੇਟ ਸ਼ੀਟ ਵਿੱਚ ਅੰਸ਼ਿਕ ਸੋਧ ਕੀਤੀ ਜਾਂਦੀ ਹੈ। ਹੁਣ ਇਹਨਾਂ ਅਸਾਮੀਆਂ ਸੰਬੰਧੀ ਵਿਸ਼ਿਆਂ ਦਾ ਲਿਖਤੀ ਟੈਸਟ ਹੇਠ ਲਿਖੀਆਂ ਮਿਤੀਆਂ ਅਨੁਸਾਰ ਹੋਵੇਗਾ, ਜਿਨ੍ਹਾਂ 'ਚ ਤਿੰਨ ਵਿਸ਼ੇ ਨੇ, ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ, ਜਿਨ੍ਹਾਂ ਦੇ ਵਿੱਚ ਕੁਛ ਚੇਂਜ ਹੋਇਆ ਜੀ। ਪੰਜਾਬੀ ਦਾ ਪੇਪਰ ਸਤਾਈ ਬਾਰਾਂ ਵੀਹ ਦੇ ਵੀਹ ਨੂੰ ਸਾਢੇ ਨੌ ਤੋਂ ਬਾਰਾਂ ਵਜੇ ਤੱਕ ਸਵੇਰੇ, ਹਿੰਦੀ ਦਾ ਸਤਾਈ ਬਾਰਾਂ ਵੀਹ ਨੂੰ ਦੋ ਵਜੇ ਤੋਂ ਸਾਢੇ ਚਾਰ ਵਜੇ ਤੱਕ ਦੁਪਹਿਰ ਦਾ ਸਮਾਂ ਜੀ। ਅੰਗਰੇਜ਼ੀ ਦਾ ਮਿਤੀ ਅਠਾਈ ਬਾਰਾਂ ਦੋ ਹਜ਼ਾਰ ਵੀਹ ਨੂੰ ਸਾਢੇ ਨੌ ਤੋਂ ਬਾਰਾਂ ਵਜੇ ਤੱਕ ਸਵੇਰੇ। ਸੋ ਉਪਰੋਕਤ ਜਿਹੜੇ ਵਿਸ਼ਿਆਂ ਵਿੱਚ ਅਪ ਅਪਲਾਈ ਕਰ ਚੁੱਕੇ ਆ, ਉਹਨਾਂ ਉਹਨਾਂ ਦੇ ਦੇ ਰੋਲ ਨੰਬਰ ਜਾਰੀ ਕੀਤੇ ਜਾ ਚੁੱਕੇ ਆ। ਉਮੀਦਵਾਰਾਂ ਵੱਲੋਂ ਰੋਲ ਨੰਬਰ ਰਜਿਸਟ੍ਰੇਸ਼ਨ ਕਰਨ ਸਮੇਂ ਬਣਾਏ ਗਏ ਅਕਾਊਂਟ ਵਿੱਚ ਡਾਊਨਲੋਡ ਪ੍ਰਿੰਟ ਕਰ ਸਕਣਗੇ। ਜਾਰੀ ਕੀਤੀ ਰੋਲ ਨੰਬਰ ਸਲਿੱਪ ਵਿੱਚ ਪੇਪਰ ਦਾ ਸਮਾਂ, ਸਥਾਨ ਵੀ ਦਰਸਾਇਆ ਗਿਆ ਹੈ। ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਰੋਲ ਨੰਬਰ ਸਲਿੱਪ ਪੇਪਰ ਦੇ ਨਾਲ ਪੇਪਰ ਵਾਲੇ ਦਿਨ ਨਾਲ ਲੈ ਕੇ ਆਉਣਾ ਯਕੀਨੀ ਬਣਾਉਣਗੇ। ਸੋ ਨੋਟ ਹੈਗਾ ਜੀ, ਜਿਹੜਾ ਸਾਇੰਸ, ਮੈਥ ਅਤੇ ਸਮਾਜਿਕ ਸਿੱਖਿਆ ਵਿਸ਼ਿਆਂ ਦੀ ਡੇਟ ਸ਼ੀਟ ਅਗਲੀਆਂ ਮਿਤੀਆਂ ਦਾ ਐਲਾਨ ਜਲਦੀ ਹੀ ਕੀਤਾ ਜਾਵੇਗਾ। ਸੋ ਧੰਨਵਾਦ। ਜਿਨ੍ਹਾਂ ਦਾ ਪੇਪਰ ਹੈ ਜੀ ਪੰਜਾਬੀ, ਹਿੰਦੀ, ਅੰਗਰੇਜ਼ੀ ਵਾਲਿਆਂ ਦਾ, ਤਾਂ ਉਹਨਾਂ ਦੀ ਜਿਹੜੀ ਇਹ ਜਿਹੜੀ ਡੇਟ ਸ਼ੀਟ ਆ ਚੁੱਕੀ ਹੈ। ਸੋ ਬੈਸਟ ਆਫ ਲੱਕ ਜੀ, ਧੰਨਵਾਦ।